ਹਰਵੇ ਦੇ ਉਹ ਯਕਮਾ ਦੇ ਸਿੰਗਲ ਲੜਾਈ ਕਰਨਾ ਫਾਇਦਾ ਨਹੀਂ ਨਹੀਂ ਨੇ ਬਾਤ ਕਰਿਆ ਸੀ ਗਲੀਆਂ ਚਾਰੀਆਂ ਹੋਰ ਅਸੀਂ ਮਾਲ ਚਾਰ ਦੇਦੇ ਆ ਆ ਪਰ ਚੱਕ ਅੱਗੇ ਅੱਲਾ ਸਾਨੂੰ ਨਹੀਂ ਪਤਾ ਗੱਲ ਉਸ ਗੈਂਤ ਲੱਗ ਲੱਗ ਹੈ ਮਾਨ ਵੀ ਰੱਖਣਾ ਪੈਸੇ ਮੰਗ ਚੜਿਆ ਤੋ ਇਹ ਹੋਰ ਕਰਗੇ ਵੀ ਕੀ ਕਿ ਨਹੀਂ ਉਹ ਬਰਮਾਨ ਵੀ ਹੁੰਦਾ ਕਿ ਇੱਜ਼ਤ ਦੇ ਬੱਚਾ ਲੈ ਮੈਨੂੰ ਆ ਯਾਰ ਇੱਜ਼ਤ ਕਰ ਨਾ ਉਹ ਨਹੀਂ ਕਰਦੇ ਆਪਾਂ ਨੂੰ ਇਹ ਗਾਇਤ ਤੂੰ ਲੈ ਲੈ 5.5 ਚੱਲ ਖਾਈਓ ਕਰੰਦੇ ਆ ਪਾਲਾ ਓਏ ਪਾਲਾ ਕਰੰਦਾ ਨਹੀਂ ਓਏ ਲਖਾਈ ਕਰੰਦਾ ਰਖੀ ਸੁਣ ਲਈ ਆਲਦੀ ਤੇਰੀ ਚੱਕਰਾ ਯਾਰ ਕਾਲੇ ਦੀ ਲਖਾਈ ਕਰਾ ਰਖੀ ਫਾੜ ਜਾ ਜਾ ਅਸੀਂ ਤੈਨੂੰ ਵੇਚ ਕੇ ਖਾਣ ਮਾਜੀ ਦੀ ਇਹ ਕਿੱਥੇ ਵਰਦਾ ਮਾਜੀਆਂ ਦਾ ਜਿਹੜੀ ਮੇਰਾ ਬੋਟਰ ਮਦੀ ਟੱਪਿਆ ਸੂਣ ਵਾਲੀ ਹੈ ਜੱਗੀ ਕਿ ਕਿਵੇਂ ਬਾਈ ਬਾਈ ਸੂਣ ਵਾਲੀ ਹੈ ਕਿਵੇਂ ਇਹ ਨਹੀਂ ਬਾਈ ਪਾਟਾਂ ਛੋਟੀ ਠੀਕ ਆ ਕਿੰਨੇ ਚ ਕਰਾਤਾ ਸੌਦਾ ਬਾਈ 6000 ਦਾ ਬਾਈ ਠੀਕ ਠੀਕ ਆ ਬਾਈ ਲੈ ਵੀ ਕਾਲੇ ਨੂੰ ਦਵਾਤੀ ਆ ਵੀ ਇਹ ਵਾਲੇ ਨੂੰ ਕਾਲਾ ਲੈ ਗਿਆ 20000 ਹਾਂ ਬਾਈ ਜੀ ਕਿਹੜਾ ਪਿੰਡ ਸੀ ਆਪਣਾ ਬੰਮੀਆ ਬਲਾਡ ਮੈਂਮ ਠੀਕ ਆ ਜੀ ਲੈ ਵੀ 6000 ਦੀ ਦਵਾਤੀ ਆ ਕਾਲੇ ਬੰਬੀਏ ਵਾਲੇ ਨੂੰ ਚੱਕ ਜੂਮ ਕਰਦੇ ਬਟ ਜੂਮ ਕਲਾ ਲਖਾ ਜਾ ਜਾ ਬਾਈ ਆ ਪੱਠ ਦਾ ਸੌਦਾ ਹੋਇਆ ਦੋਸਤੋ 6000 ਚ